ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਜੀ ਦਾ ਹੈ। ਬਾਬਾ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਰਸਤੇ ਵਿੱਚ ਬਾਬਾ ਜੀ ਨੂੰ ਕੁਝ ਵਪਾਰੀ ਮਿਲੇ। ਉਹ ਵਪਾਰੀ ਆਪਣੇ ਵਪਾਰ ਦਾ ਸਮਾਨ ਲੈ ਕੇ ਜਾ ਰਹੇ ਸਨ ਤਾਂ ਬਾਬਾ ਜੀ ਨੇ ਪੁੱਛਿਆ, ਇਹ ਕੀ ਲੈ ਜਾ ਰਹੇ ਹੋ? ਵਪਾਰੀਆਂ ਨੇ ਮਖੌਲ ਕਹਿ ਦਿੱਤਾ, ਇਸ ਵਿੱਚ ਭਸ ਖੇਹ। ਤਾਂ ਜਦੋਂ ਵਪਾਰੀਆਂ ਨੇ ਜਾ ਕੇ ਆਪਣਾ ਸਮਾਨ ਵਾਲੀਆਂ ਗੱਠਾਂ ਖੋਲ੍ਹੀਆਂ ਤਾਂ ਸੱਚਮੁੱਚ ਉਸ ਵਿੱਚੋਂ ਭਸ ਅਤੇ ਖੇਹ ਹੀ ਨਿਕਲੀ। ਵਪਾਰੀ ਵੇਖ ਕੇ ਘਬਰਾ ਗਏ। ਉਹਨਾਂ ਕਿਸੇ ਬਜ਼ੁਰਗ ਨੂੰ ਪੁੱਛਿਆ ਕਿ ਹੁਣ ਕੀ ਕਰੀਏ? ਤਾਂ ਬਜ਼ੁਰਗ ਨੇ ਕਿਹਾ ਕਿ ਰਸਤੇ ਵਿੱਚ ਤੁਹਾਨੂੰ ਕੋਈ ਮਿਲਿਆ ਸੀ? ਤਾਂ ਵਪਾਰੀਆਂ ਕਿਹਾ ਕਿ ਰਸਤੇ ਵਿੱਚ ਬਾਲਕ ਖੇਡਦੇ ਮਿਲੇ ਸਨ। ਤਾਂ ਉਹਨਾਂ ਨੇ ਪੁੱਛਿਆ ਕਿ ਇਸ ਵਿੱਚ ਕੀ ਹੈ? ਤਾਂ ਅਸੀਂ ਕਿਹਾ ਕਿ ਭਸ ਅਤੇ ਖੇਹ ਹੈ। ਤਾਂ ਬਜ਼ੁਰਗ ਨੇ ਵਪਾਰੀਆਂ ਨੂੰ ਕਿਹਾ ਕਿ ਉਸੇ ਰਸਤੇ ਵਾਪਸ ਜਾਓ ਤੇ ਵਪਾਰੀ ਬਜ਼ੁਰਗ ਦੀ ਗੱਲ ਮੰਨ ਗਏ, ਉਸ ਰਸਤੇ ਵਿੱਚ ਵਾਪਸ ਚੱਲ ਪਏ। ਤਾਂ ਬਾਬਾ ਜੀ ਰਸਤੇ ਵਿੱਚ ਬਾਲਕਾਂ ਨਾਲ ਖੇਡ ਰਹੇ ਫਿਰ ਮਿਲੇ ਤਾਂ ਬਾਬਾ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਗੱਠਾਂ ਵਿੱਚ ਕੀ ਹੈ? ਤਾਂ ਉਹਨਾਂ ਕਿਹਾ ਕਿ ਇਹਨਾਂ ਵਿੱਚ ਗੱਠਾਂ ਵਿੱਚ ਗਿਰੀਆਂ, ਛੁਹਾਰੇ, ਪਿਸਤਾ, ਸੌਗੀ ਆਦਿ ਹਨ। ਜਦੋਂ ਉਹਨਾਂ ਨੇ ਅੱਗੇ ਜਾ ਕੇ ਗੱਠਾਂ ਖੋਲ੍ਹੀਆਂ ਤਾਂ ਸੱਚਮੁੱਚ ਹੀ ਚੀਜ਼ਾਂ ਨਿਕਲੀਆਂ। ਤਾਂ ਵਪਾਰੀ ਦੇਖ ਕੇ ਬਹੁਤ ਖੁਸ਼ ਹੋਏ। ਵਪਾਰੀਆਂ ਨੇ ਸਾਰੀ ਘਟਨਾ ਬਾਬਾ ਗੁਰਬਖਸ਼ ਸਿੰਘ ਜੀ ਨੂੰ ਆ ਕੇ ਦੱਸੀ। ਬਾਬਾ ਜੀ ਨੇ ਕਿਸ਼ਨ ਕੰਵਰ ਜੀ ਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ ਕਿ ਪਰਮੇਸ਼ਰ ਦੇ ਪਿਆਰਿਆਂ ਵਾਸਤੇ ਇਹੋ ਜਿਹੀਆਂ ਮਾਮੂਲੀ ਗੱਲਾਂ ਤੇ ਕਰਾਮਾਤ ਵਿਖਾਉਣੀ ਯੋਗ ਨਹੀਂ, ਇਹ ਸਗੋਂ ਕਹਿਰ ਹੈ। ਹੁਣ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤਾਂ ਪਿਤਾ ਜੀ ਦੀ ਇਹ ਗੱਲ ਸੁਣ ਕੇ ਬਾਬਾ ਕਿਸ਼ਨ ਕੰਵਰ ਜੀ ਆਪਣੀ ਮਾਤਾ ਸੁਰਜਨਾ ਜੀ ਤੋਂ ਚਾਦਰ ਲੈ ਕੇ ਟਾਹਲੀ ਦੇ ਦਰਖਤ ਹੇਠ ਆ ਕੇ ਲੇਟ ਗਏ। ਤਾਂ ਸੰਮਤ ਸਤਾਰਾਂ ਸੌ ਤਰੇਹਠ ਸੰਨ ਸਤਾਰਾਂ ਸੌ ਤਿੰਨ ਵਿੱਚ ਕੱਤਕ ਸੁਦੀ ਤੇਰਾਂ ਨੂੰ ਬਾਬਾ ਕਿਸ਼ਨ ਕੰਵਰ ਜੀ ਅਕਾਲ ਚਲਾਣਾ ਕਰ ਗਏ। ਬਾਬਾ ਜੀ ਦੀ ਕੁਝ ਸਮਾਂ ਪਹਿਲਾਂ ਮੰਗਣੀ ਹੋਈ ਸੀ ਤਾਂ ਬਾਬਾ ਜੀ ਦੀ ਮੰਗਣੀ ਸਮੇਂ ਸਵਾ ਲੱਖ ਰੁਪਇਆ ਸ਼ਗਨ ਆਇਆ ਸੀ। ਉਹ ਸ਼ਗਨ ਵੀ ਮਾਇਆ ਵਿੱਚ ਗੁਰਬਖਸ਼ ਸਿੰਘ ਜੀ ਨੇ ਵਾਪਸ ਕਰਨੀ ਚਾਹੀ, ਪਰ ਸਹੁਰੇ ਪਰਿਵਾਰ ਨੇ ਇਨਕਾਰ ਕਰ ਦਿੱਤਾ ਕਿ ਮਾਇਆ ਨਾਲ ਬਾਬਾ ਜੀ ਦਾ ਕੋਈ ਯਾਦਗਾਰ ਬਣਾ ਦਿਓ। ਇਸ ਤਰ੍ਹਾਂ ਕੁਝ ਦਿਨਾਂ ਮਗਰੋਂ ਸਹਾਰਨਪੁਰ ਦਾ ਪ੍ਰੇਮ ਬਾਲਾ, ਜੋ ਕਿ ਕੋਹੜ ਦੀ ਬਿਮਾਰੀ ਨਾਲ ਲਾਚਾਰ ਸੀ, ਆ ਕੇ ਸੌਂ ਗਿਆ। ਸੁੱਤੇ ਪਏ ਨੂੰ ਸੁਪਨੇ ਵਿੱਚ ਇੱਕ ਬਾਲਕ ਨੇ ਬਚਨ ਕੀਤਾ ਕਿ ਭਾਈ ਪ੍ਰੇਮਿਆ, ਜਿਸ ਜਗ੍ਹਾ ਤੇ ਤੂੰ ਸੁੱਤਾ ਹੈ ਇਹ ਤਾਂ ਰੱਬ ਦੇ ਪਿਆਰਿਆਂ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਛੱਪੜ ਪੁੱਟਣ ਦੀ ਸੇਵਾ ਕਰ, ਤੇਰਾ ਕੋਹੜ ਠੀਕ ਹੋ ਜਾਵੇਗਾ। ਭਾਈ ਪ੍ਰੇਮੇ ਨੇ ਸੁਪਨੇ ਦੀ ਗੱਲ ਅਨੁਸਾਰ ਸਵੇਰ ਤੋਂ ਛੱਪੜ ਪੁੱਟਣਾ ਸ਼ੁਰੂ ਕਰ ਦਿੱਤਾ ਤਾਂ ਦੂਸਰੇ ਤੀਸਰੇ ਦਿਨ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਝਾੜੀਆਂ ਵਿੱਚੋਂ ਲੰਘ ਰਹੇ ਸਨ ਤਾਂ ਭਾਈ ਪ੍ਰੇਮਾ ਛੱਪੜ ਪੁੱਟਵਾ ਨਜ਼ਰ ਪੁੱਟਦਾ ਨਜ਼ਰ ਆਇਆ। ਭਾਈ ਰਾਮੇ ਨੂੰ ਕਹਿਣ ਲੱਗੇ ਕਿ ਪੁੱਛ ਭਲਾ ਇਹ ਕੌਣ ਹੈ? ਜਦੋਂ ਭਾਈ ਰਾਮੇ ਨੇ ਪੁੱਛਿਆ ਤਾਂ ਭਾਈ ਪ੍ਰੇਮੇ ਨੇ ਆ ਕੇ ਭਾਈ ਗੁਰਬਖਸ਼ ਸਿੰਘ ਜੀ ਦੇ ਚਰਨੀਂ ਮੱਥਾ ਟੇਕ ਕੇ ਆਪਣੇ ਦੁੱਖ ਤੇ ਸੁਪਨੇ ਦਾ ਹਾਲ ਸੁਣਾਇਆ।
ਭਾਈ ਜੀ ਨੇ ਵਿਚਾਰਿਆ ਕਿ ਇਹ ਕੌਤਕ ਤਾਂ ਬਾਬਾ ਭਾਈ ਕ੍ਰਿਸ਼ਨ ਕੰਵਰ ਜੀ ਦਾ ਹੈ ਤੇ ਰਾਮੇ ਨੂੰ ਬਚਨ ਕੀਤਾ ਕਿ ਕ੍ਰਿਸ਼ਨ ਕੰਵਰ ਜੀ ਆਪਣੇ ਸ਼ਗਨ ਵਾਲੀ ਮਾਇਆ ਇਸ ਜਗ੍ਹਾ ਲਵਾ ਲੈਣੀ ਚਾਹੁੰਦਾ ਹੈ, ਇਸ ਤਲਾਬ ਨੂੰ ਛੇਤੀ ਤਿਆਰ ਕਰਵਾਈਏ। ਵੇਖ ਭਾਈ ਪ੍ਰੇਮਾ ਛੱਪੜ ਪੁੱਟਣ ਨਾਲ ਰਾਜੀ ਹੋ ਗਿਆ ਤਾਂ ਪ੍ਰੇਮੇ ਦਾ ਸੁਪਨਾ ਸੱਚ ਹੈ। ਇਤਨੇ ਬਚਨ ਬਿਲਾਸ ਕਰਕੇ ਆਪ ਬੀੜ ਸਾਹਿਬ ਵੱਲ ਨੂੰ ਚਲੇ ਗਏ। ਮੁੜ ਘਰ ਆ ਕੇ ਦੂਜੇ ਦਿਨ ਤਲਾਬ ਪਟਵਾਉਣਾ ਸ਼ੁਰੂ ਕੀਤਾ ਤੇ ਭਾਈ ਪ੍ਰੇਮੇ ਨੂੰ ਇੱਟਾਂ ਚੂਨਾ ਤਿਆਰ ਕਰਕੇ ਰਾਜ ਮਿਸਤਰੀ ਪੱਕਾ ਤਲਾਬ ਕਰਨ ਲਾ ਦਿੱਤੇ।
ਹੁਕਮ ਕਰ ਦਿੱਤਾ।
ਦੋ ਸਾਲਾਂ ਵਿੱਚ ਤਲਾਬ ਤਿਆਰ ਹੋ ਗਿਆ ਤਾਂ ਵਰਖਾ ਕਰਕੇ ਨੱਕੋ ਨੱਕ ਪਾਣੀ ਨਾਲ ਭਰ ਗਿਆ। ਇਸ ਸਰੋਵਰ ਵਿੱਚ ਜੋ ਵੀ ਸ਼ਰਧਾ ਨਾਲ ਇਸ਼ਨਾਨ ਕਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਇਹ ਇਤਿਹਾਸਕ ਸਰੋਵਰ ਬਾਬਾ ਯਾਦ ਨੂੰ ਤਾਜ਼ਾ ਕਰਦਾ ਹੈ।